ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਲਗਾਤਾਰ ਬੇਟ ਹਲਕੇ ਦੇ ਵਿੱਚੋਂ ਜਿਹੜੀਆਂ ਮੋਟਰਾਂ ਚੋਰੀ ਕਰਨ ਦਾ ਜਿਹੜਾ ਸਿਲਸਿਲਾ ਜਾਰੀ ਰਿਹਾ, ਬੇਖੌਫ ਹੋ ਕੇ ਜਿਹੜੇ ਚੋਰ ਆ ਲਗਾਤਾਰ ਮੋਟਰਾਂ ਜਿਹੜੀਆਂ ਚੋਰੀ ਕਰ ਰਹੇ ਨੇ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉਹ ਯੋਧੇ ਜਿਹੜੇ ਕਿ ਥਾਣਾ ਭੈਣੀ ਮੀਆਂ ਖਾਂ ਦੇ ਵਿੱਚ SHO ਸਾਹਿਬਾਨ ਨੂੰ ਮਿਲਣ ਆਏ ਨੇ ਔਰ ਮੋਟਰਾਂ ਦੀ ਜਿਹੜੀ ਸ਼ਿਕਾਇਤ ਆ, ਲਗਾਤਾਰ ਪਿਛਲੇ 10 ਦਿਨਾਂ ਤੋਂ 85 ਤੋਂ 90 ਜਿਹੜੀਆਂ ਮੋਟਰਾਂ ਬੇਟ ਹਲਕੇ ਦੇ ਵਿੱਚੋਂ ਖੁੱਲ ਚੁੱਕੀਆਂ ਨੇ। ਸੋ ਕੀ ਕੁਝ ਕਹਿ ਰਹੇ ਨੇ, ਆਓ ਕਰਦੇ ਹਾਂ ਗੱਲਬਾਤ।
ਆਇਆ ਤੁਹਾਡਾ ਪੂਰਾ ਤੇ ਕੀ ਡੈਜਿਗਨੇਸ਼ਨ?
ਮੇਰਾ ਨਾਮ ਕੈਪਟਨ ਸਮਿੰਦਰ ਸਿੰਘ, ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀਆ, ਜਨਰਲ ਸਕੱਤਰ।
ਜੀ, ਕੀ ਕਹਿਣਾ ਚਾਹੋਗੇ, ਅੱਜ ਫੇਰ ਕਿਸਾਨਾਂ ਦੀਆਂ ਮੋਟਰਾਂ ਖੁੱਲੀਆਂ, ਕਿਹਨਾਂ ਪਿੰਡਾਂ ਦੇ ਵਿੱਚੋਂ ਖੁੱਲੀਆਂ ਤੇ ਕਿੰਨੀਆਂ ਮੋਟਰਾਂ ਖੁੱਲੀਆਂ?
ਅੱਜ ਜੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਅੱਜ ਭੈਣੀ ਮੀਆਂ ਖਾਂ ਥਾਣੇ ਦੇ ਵਿੱਚ ਦੁਖੀ ਹਿਰਦੇ ਨਾਲ ਸਾਰੇ ਪਹੁੰਚੇ ਆ। ਜਦੋਂ ਦੇ ਆਪਾਂ 11 ਤਰੀਕ ਨੂੰ ਸੰਭੂ ਬਾਰਡਰ ਨੂੰ ਮੂਵ ਕੀਤਾ ਸੀ, ਉਦੋਂ ਤੋਂ 12 ਤਰੀਕ ਤੋਂ ਲਗਾਤਾਰ ਪਹਿਲਾਂ ਪਿੰਡ ਨਾਨੋਵਾਲ ਕਲਾਂ ਦੇ ਵਿੱਚ 10 ਮੋਟਰਾਂ ਖੁੱਲੀਆਂ, ਫਿਰ ਇੱਕ ਦਿਨ ਛੱਡ ਕੇ ਨਾਨੋਵਾਲ ਜਿੰਦੜ ਦੇ ਵਿੱਚ 10 ਖੁੱਲੀਆਂ, ਇੱਕ ਦਿਨ ਛੱਡ ਕੇ ਨਾਨੋਵਾਲ ਖੁਰਦ ਦੇ ਵਿੱਚ, ਅੱਜ ਪਿੰਡ ਬਾਗੜੀਆਂ ਦੇ ਵਿੱਚ 9 ਮੋਟਰਾਂ ਖੁੱਲੀਆਂ ਜੀ। ਆ ਸਾਰੇ ਜਿੰਨੇ ਕਿਸਾਨ ਭਰਾ ਵਾ, ਕੋਈ ਨਹੀਂ ਜੇ ਛੱਡਿਆ ਉਹਨਾਂ ਨੇ, ਤੇ ਲਗਾਤਾਰ ਮੋਟਰਾਂ ਦੀਆਂ ਚੋਰੀਆਂ ਵਧ ਰਹੀਆਂ, ਜਿਸ ਕਰਕੇ ਆਪਾਂ ਅੱਜ ਥਾਣੇ ਭੈਣੀ ਮੀਆਂ ਖਾਂ ਦੇ ਵਿੱਚ SHO ਸਾਹਿਬ ਨੂੰ ਮਿਲਣ ਵਾਸਤੇ ਆਏ ਆ ਕਿ ਤੁਸੀਂ ਆਪਣੀ ਜਿਹੜੀ ਗਸ਼ਤ ਆ ਉਹਨੂੰ ਤੇਜ਼ ਕਰੋ ਤੇ ਜਿਹੜੇ ਚੋਰ ਆ ਜਾਂ ਸ਼ੱਕੀ ਆਦਮੀ ਉਹਨਾਂ ਨੂੰ ਫੜ ਕੇ ਥਾਣੇ ਲਿਆਓ। ਜ਼ਿਮੀਂਦਾਰਾਂ ਦਾ ਬੜਾ ਵੱਡਾ ਨੁਕਸਾਨ ਆ ਤੇ ਇਸ ਕਰਕੇ ਆਪਾਂ ਥਾਣੇ
ਲਗਾਤਾਰ ਦੇਖਿਆ ਜਾ ਰਿਹਾ ਅਜਿਹੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ, ਕਿਤੇ ਨਾ ਕਿਤੇ ਬੇਖੌਫ ਨੇ ਚੋਰ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਰਾਤ ਭਾਰਤ ਸਾਰੇ ਆ ਕਿਸਾਨ ਜਿਹੜੇ ਗੰਨੇ ਵਾਲੇ ਤਕਰੀਬਨ ਆਪਣੇ ਖੇਤਾਂ 'ਚ ਮੋਟਰਾਂ ਦੇ ਫੇਰੇ ਵੀ ਮਾਰਦੇ ਆ, ਲੇਕਿਨ ਫੇਰ ਵੀ ਇੱਕ ਦਿਨ ਛੱਡ ਕੇ ਤਕਰੀਬਨ 10 15 ਸਾਡਾ ਤਾਂ ਇਲਾਕਾ ਹੀ ਵਿਹਲਾ ਕਰਤਾ ਚੋਰਾਂ ਨੇ ਤੇ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ SHO ਸਾਹਿਬ ਨੂੰ ਮਿਲ ਕੇ ਇਹੋ ਹੀ ਕੀਤੀ ਹੈ ਗੱਲ ਵੀ ਤੁਸੀਂ ਜਿਹੜੀ ਆਪਣੀ ਗਸ਼ਤ ਵਧਾਓ ਤੇ ਜਿਹੜੇ ਸ਼ੱਕੀ ਬੰਦੇ ਉਹਨਾਂ ਨੂੰ ਫੜ ਕੇ ਥਾਣੇ ਲਿਆ ਕੇ ਪੁੱਛਗਿੱਛ ਕਰੋ।
ਜੀ, ਦੇਖਿਆ ਜਾਂਦਾ ਕਿਸਾਨ ਬਹੁਤ ਜ਼ਿਆਦਾ ਮਿਹਨਤ ਕਰਦਾ, ਮੋਟਰ ਖੁੱਲ ਜਾਣੀ ਤਾਂ ਬੜਾ ਬੋਝ ਪੈਂਦਾ ਕਿਸਾਨ ਦੇ ਉੱਤੇ, ਤਾਂ ਹੁਣ ਵੀ ਹੱਕੀ ਮੰਗਾਂ ਦੇ ਲਈ ਇੱਕ ਤੇ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ, ਮਗਰੋਂ ਮੋਟਰਾਂ ਖੁੱਲ ਰਹੀਆਂ, ਕਿਵੇਂ ਦੇਖਦੇ ਹੋ ਸਰ?
ਇਸ ਤਰ੍ਹਾਂ ਹੀ ਪਹਿਲਾਂ ਜਦੋਂ ਆਪਾਂ ਦਿੱਲੀ 13 ਮਹੀਨੇ ਰਹੇ ਤੇ ਜਦੋਂ ਜਾਂਦੇ ਹੁੰਦੇ ਉਦੋਂ ਵੀ ਸਾਡੇ ਨਾਲ ਇਹੋ ਵਾਕਿਆ ਵਾਪਰਦਾ ਸੀ। ਹੁਣ ਆਪਾਂ ਸੰਭੂ ਬਾਰਡਰ ਤੇ ਗਏ ਤੇ ਹੁਣ ਵੀ ਲਗਾਤਾਰ ਇਹੋ ਹੀ। ਅੱਜ ਆਪਾਂ 4-5 ਜਿਹੜੇ ਆਪਣੇ ਸੀਨੀਅਰ ਬੰਦੇ ਸੀ ਸਾਰੇ ਸੰਭੂ ਬਾਰਡਰ ਤੋਂ ਹੀ ਆਏ ਆ ਤੇ ਸਿੱਧੇ ਥਾਣੇ ਹੀ ਆ ਕੇ ਰਿਪੋਰਟ ਕੀਤੀ, SHO ਸਾਹਿਬ ਨੂੰ ਮਿਲੇ ਆ ਵੀ ਇਹ ਜਿਹੜਾ ਕਾਰਵਾਈ ਹੈ ਇਹਨੂੰ ਠੱਲ ਪਾਓ, ਇਹ ਗੱਲ ਠੀਕ ਨਹੀਂ ਹੈਗੀ। ਲਗਾਤਾਰ ਜਿਹੜਾ ਇੱਕ ਕਿਸਾਨ ਦੀ ਅਗਰ ਮੋਟਰ ਖੁੱਲ ਜਾਂਦੀ ਤਾਂ ਮੇਰੇ ਖਿਆਲ 'ਚ ਉਹਦਾ 40-50 ਹਜ਼ਾਰ ਰੁਪਇਆ ਨੁਕਸਾਨ ਹੋ ਜਾਂਦਾ।
ਤਾਂ ਦੇਖਿਆ ਗਿਆ ਸੀ ਪਿਛਲੇ ਸਮੇਂ ਵੀ ਜਦੋਂ ਮੋਟਰਾਂ ਖੁੱਲਦੀਆਂ ਰਹੀਆਂ, ਤੁਹਾਡੇ ਵੱਲੋਂ ਥਾਣੇ ਦੇ ਅੰਦਰ ਮੋਰਚਾ ਲਾਇਆ ਗਿਆ ਤਾਂ ਕਿਤੇ ਨਾ ਕਿਤੇ ਗਰੋਹ ਵੀ ਕਾਬੂ ਆਇਆ। ਕੀ ਲੱਗਦਾ ਕਿ ਹੁਣ ਵੀ ਅਜਿਹਾ ਕਰਨਾ ਪਏਗਾ ਜਾਂ ਕੋਈ ਭਰੋਸਾ ਦਿੱਤਾ ਗਿਆ ਹੁਣ SHO ਸਾਹਿਬ ਵੱਲੋਂ?
ਉਦੋਂ ਅਸੀਂ ਵੇਖੋ ਜੀ SHO ਸਾਹਿਬ ਨਾਲ ਮਿਲ ਕੇ, ਸੁਦਰੇਸ਼ ਕੁਮਾਰ ਸੀ ਉਦੋਂ, ਤੇ ਉਹਨਾਂ ਨੂੰ ਮਿਲ ਕੇ ਸਾਰਾ ਇੱਕ ਮੁਕੇਰੀਆਂ ਤੋਂ ਜਿਹੜਾ ਕੁਆੜੀਆ ਸੀ ਉਹਦੇ ਕੋਲੋਂ ਬਹੁਤ ਸਾਰੇ ਮੋਟਰਾਂ ਦੇ ਖੋਲ ਔਰ ਫੜਿਆ ਗਿਆ ਸਮਾਨ। ਇੱਕ ਹਰਚੋਵਾਲ ਸੀਗਾ ਭਾਮ, ਉਹ ਵੀ ਦੁਕਾਨ ਕਈ ਚਿਰ ਬੰਦ ਰਹੀ ਤੇ ਸਾਰਾ ਜਿਹੜੇ ਚੋਰ ਆ ਖੜ ਕੇ ਮਾਲ ਉੱਥੇ ਹੀ ਭਾਮ ਤੇ ਮੁਕੇਰੀਆਂ ਵੇਚਦੇ ਸੀ, ਤੇ ਉਹ ਦੋਨੋਂ ਕੁਆੜੀਏ ਫੜ ਕੇ ਲਿਆਂਦੇ ਸੀ। ਉਹਨਾਂ ਚੋਂ ਪਤਾ ਨਹੀਂ ਫਿਰ ਕੀ ਕਾਰਵਾਈ ਕੀਤੀ ਪੁਲਿਸ ਨੇ ਤੇ ਅਜੇ ਤੱਕ ਹੁਣ ਤੇ ਕੋਈ ਫੜਿਆ ਨਹੀਂ ਗਿਆ ਇਹਨਾਂ ਕੋਲੋਂ।
ਜੀ, ਲਾਸਟ ਸਵਾਲ, ਕੀ ਮੰਗ ਕਰੋਗੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ?
ਮੰਗ ਇਹੋ ਹੀ ਆ ਵੀ ਆ ਜਿਹੜੇ ਲੋਕ ਜਿਹੜੇ ਬੇਕਸੂਰ ਆ, ਜਿਨ੍ਹਾਂ ਦੀਆਂ ਇੰਨਾ ਨੁਕਸਾਨ ਹੋ ਰਿਹਾ, ਪੁਲਿਸ ਕਿਸ ਤਰ੍ਹਾਂ ਵੀ ਸ਼ੱਕੀ ਬੰਦਿਆਂ ਨੂੰ ਫੜ ਕੇ ਲਿਆਵੇ, ਇਹਨਾਂ ਦੀ ਜਿਹੜਾ ਨੁਕਸਾਨ ਉਹਦੀ ਭਰਪਾਈ ਕਿੱਦਾਂ ਹੋਏਗੀ। ਗਰੀਬ ਕਿਸਾਨ ਪਹਿਲਾਂ ਹੀ ਕਰਜ਼ੇ ਥੱਲੇ ਦੱਬਿਆ ਹੋਇਆ। ਇਹੋ ਲੜਾਈ ਆਪਾਂ ਸ਼ੰਭੂ ਬਾਰਡਰ ਲੜ ਰਹੇ, ਉਹ ਪਿੱਛੇ ਲੜ ਰਹੇ, ਤੋ ਪੁਲਿਸ ਅਗਰ ਕਾਰਵਾਈ ਕਰੇ, ਸ਼ੱਕੀ ਬੰਦਿਆਂ ਨੂੰ ਫੜ ਕੇ ਲਿਆਵੇ ਤੇ ਕੁਛ ਨਾ ਕੁਛ ਨਿਕਲ ਸਕਦਾ। ਤੇ ਅਸੀਂ ਤਾਂ ਕਹਿੰਦੇ ਜਿੰਨੇ ਸ਼ੱਕੀ ਬੰਦੇ ਜਿਨ੍ਹਾਂ ਦੇ ਪਹਿਲਾਂ ਪਰਚੇ ਥਾਣੇ 'ਚ ਦਰਜ ਹੋਏ ਆ, ਉਹਨਾਂ ਸਾਰਿਆਂ ਨੂੰ ਲਿਆਓ ਚੁੱਕ ਕੇ, ਪਤਾ ਲੱਗੇ।
ਜੀ। ਆਇਆ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਹੈ ਸੂਬੇਦਾਰ ਲਖਵੀਰ ਸਿੰਘ, ਸਾਨੂੰ ਦੰਤਾ ਸਿੰਘ, ਪਿੰਡ ਪੁਰਾਣੀਆਂ ਬਾਗੜੀਆਂ।
ਤੁਹਾਡੀ ਵੀ ਮੋਟਰ ਖੁੱਲੀ ਹੈ?
ਮੇਰੀ ਆਹ ਦੂਜੀ ਮੋਟਰ ਖੁੱਲੀ ਹੈ ਜੀ, ਇੱਕ ਸਾਲ ਪਹਿਲਾਂ ਵੀ ਮੇਰੀ ਇੱਕ ਮੋਟਰ ਖੁੱਲੀ।
ਜੀ।
ਹੁਣ ਫੇਰ ਰਾਤ ਪੰਜ ਫੇਜ਼ ਦੀ ਮੋਟਰ ਚੋਰੀ ਖੁੱਲੀ।
ਕਿੰਨੇ ਵਜੇ ਮੋਟਰ ਤੋਂ ਗਏ ਸੀ ਫੇਰਾ ਮਾਰ ਕੇ, ਕਦ ਪਤਾ ਲੱਗਦਾ ਕਿ ਮੋਟਰ ਖੁੱਲ?
ਸ਼ਾਮੀ ਅਸੀਂ 9 9:30 ਵਜੇ ਮੋਟਰ ਤੋਂ ਆਏ ਆ, ਸਵੇਰੇ 7 ਵਜੇ ਗਏ ਆ, ਮੋਟਰ ਜਿਹੜੀ ਉਹ ਲੈ ਕੇ ਲਾ।
ਜੀ। ਦੇਖਿਆ ਮੋਟਰ ਖੁੱਲ ਜਾਣੀ ਤਾਂ ਇੱਕ ਸੀਜ਼ਨ ਦਾ ਖਰਚ ਜਿਹੜਾ ਉੱਧਰ ਲੱਗ ਜਾਂਦਾ, ਕਿਵੇਂ ਦੇਖਦੇ ਹੋ?
ਸੀਜ਼ਨ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ।
ਅੱਜ ਮੈਡਮ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਪਿੰਡ ਦੇ ਵਿੱਚ ਮੋਟਰਾਂ ਖੁੱਲਣ ਦਾ ਮਾਮਲਾ ਸਾਹਮਣੇ ਆਇਆ, ਕੀ ਆ ਪੂਰਾ ਮਾਮਲਾ ਤੇ ਕੀ ਇਸ ਸੰਬੰਧੀ ਕਾਰਵਾਈ ਕੀਤੀ ਗਈ?
ਹਾਂਜੀ, ਇਸ ਸੰਬੰਧੀ ਨਾ ਸਾਡੇ ਕੋਲ ਇੱਕ ਦਰਖਾਸਤ ਆਈ ਹੋਈ ਹੈ ਕਿ ਪੁਰਾਣੀਆਂ ਬਾਗੜੀਆਂ ਪਿੰਡ ਆ, ਉੱਥੋਂ ਕੁਝ ਮੋਟਰਾਂ ਚੋਰੀ ਹੋਈਆਂ ਨੇ। ਸੋ ਸਾਨੂੰ ਇਹ ਹੁਣ ਸਾਡੇ ਨੋਟਿਸ 'ਚ ਆਇਆ ਤੇ ਇਹ 'ਤੇ ਜੋ ਬਣਦੀ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰ ਰਹੇ ਹਾਂ ਤੇ ਇਸ ਸੰਬੰਧੀ ਜਿਹੜੀ ਜੋ ਬਣਦੀ ਸਰਚ ਵਗੈਰਾ ਹੈਗਾ ਉਹ ਸਟਾਰਟ ਕਰ ਰਹੇ ਹਾਂ।
ਬੀਤੇ ਦਿਨਾਂ ਤੋਂ ਵੀ ਮਾਮਲੇ ਸਾਹਮਣੇ ਆ ਰਹੇ ਆ ਤੇ ਇਸ ਸੰਬੰਧੀ ਜਿਹੜੀ ਕੋਈ ਵੀ ਤੁਹਾਡੇ ਵੱਲੋਂ ਪੈਟਰੋਲਿੰਗ ਨਾਈਟ ਸ਼ੁਰੂ ਕੀਤੀ ਗਈ ਹੈ ਜਾਂ?
ਬਿਲਕੁਲ ਬਿਲਕੁਲ, ਅਸੀਂ ਪੰਜ ਇੱਥੇ ਚਾਰ ਪੰਜ ਪਾਰਟੀਆਂ ਬਣਾਈਆਂ ਹੋਈਆਂ ਤੇ ਅਸੀਂ ਗਸ਼ਤ ਕਰ ਰਹੇ ਹਾਂ ਤੇ ਜੋ ਸਾਨੂੰ ਸਸਪੈਕਟਡ ਪਰਸਨ ਮਿਲ ਰਹੇ ਆ ਜਾਂ ਰਾਤ ਨੂੰ ਅਨਨੈਸੈਸਰੀ ਬਾਹਰ ਘੁੰਮ ਰਹੇ ਨੇ ਬਾਈਕ 'ਤੇ ਜਾਂ ਗੱਡੀਆਂ 'ਤੇ, ਅਸੀਂ ਉਹਨਾਂ ਦੀ ਪ੍ਰੋਪਰ ਸਰਚ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਜੇ ਸਾਨੂੰ ਸਸਪੈਕਟਡ ਲੱਗਦੇ ਨੇ ਤਾਂ ਉਹਨਾਂ ਨੂੰ ਅਸੀਂ ਲੈ ਕੇ ਵੀ ਆ ਰਹੇ ਹਾਂ ਤੇ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰ ਰਹੇ ਹਾਂ ਵੀ ਉਹ ਕਿੱਥੋਂ ਆਏ ਨੇ, ਕਿੱਥੋਂ ਨਹੀਂ ਆਏ, ਹੈ ਨਾ, ਵੀ ਜੋ ਉਹਨਾਂ ਸਾਨੂੰ ਦੱਸ ਰਹੇ ਨੇ ਉਹ ਸਹੀ ਹੈ, ਡਾਕੂਮੈਂਟੇਸ਼ਨ ਵੀ ਚੈੱਕ ਹੋ ਰਹੀ ਹੈ ਉਹਨਾਂ ਦੇ।
ਜੀ, ਲਗਾਤਾਰ ਦੇਖਿਆ
ਪਿੰਡਾਂ ਦੇ ਸਰਪੰਚਾਂ ਅਤੇ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਦਰਖਾਸਤ ਵੀ ਕਰਨਾ ਚਾਹੁੰਦੀ, ਸਾਡੀ ਬੇਨਤੀ ਵੀ ਹੈ ਕਿ ਦੇਖੋ ਇਹ ਇੱਕ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ, ਇਹ ਇਕੱਲੇ ਅਸੀਂ ਜੇ ਅਸੀਂ ਕਹੀਏ ਕਿ ਕ੍ਰਾਈਮ ਨੂੰ ਰੋਕਣਾ ਹੈ, ਇੱਕ ਜੁਆਇੰਟ ਜਿਹੜਾ ਹੁੰਦਾ ਇਹ ਕੰਮ ਹੈਗਾ ਕਿ ਸਾਨੂੰ ਇਹਨਾਂ ਦੀ ਵੀ ਇੱਕ ਸਹਿਯੋਗ ਦੀ ਲੋੜ ਹੈਗੀ ਹੈ। ਸੋ ਅਸੀਂ ਪਹਿਲਾਂ ਮੈਂ ਇੱਕ ਸਰਪੰਚਾਂ ਦੀ ਮੀਟਿੰਗ ਵੀ ਅਸੀਂ ਕੀਤੀ ਸੀ, ਵੈਲਫੇਅਰ ਮੀਟਿੰਗ ਸੀਗੀ, ਉਹਦੇ ਵਿੱਚ ਮੈਂ ਇਹਨਾਂ ਨੂੰ ਇਹ ਦਰਖਾਸਤ ਕੀਤੀ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਜ਼ਰੂਰ ਹੋਣੇ ਚਾਹੀਦੇ ਆ। ਸੋ ਇਹ ਚੀਜ਼ ਮੈਂ ਇੱਥੇ ਦੇਖੀ ਹੈ ਕਿ ਜਿੱਦਾਂ ਠੀਕਰੀ ਪਹਿਰੇ ਹੈ ਨਹੀਂ ਕਿਸੇ ਪਿੰਡ ਦੇ ਵਿੱਚ ਨਹੀਂ। ਹੁਣ ਮੇਰੇ ਕੋਲ ਇੱਥੇ 63 ਪਿੰਡ ਨੇ ਟੋਟਲ ਆਪਣੀ ਇਸ ਭੈਣੀ ਮੀਆਂ ਖਾਂ ਥਾਣੇ ਦੇ ਵਿੱਚ ਆ ਰਹੇ ਨੇ, ਬਟ ਕਿਤੇ ਵੀ ਠੀਕਰੀ ਪਹਿਰਾ ਨਹੀਂ ਹੈਗਾ। ਸੋ ਇੱਕ ਅਗਰ ਠੀਕਰੀ ਪਹਿਰਾ ਵੀ ਸਟਾਰਟ ਕੀਤਾ ਜਾਵੇ ਤਾਂ ਉਹਦੇ ਨਾਲ ਜਿਹੜਾ ਹੈ ਕਿ ਕ੍ਰਾਈਮ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਆਪਾਂ ਰੋਕ ਸਕਦੇ ਹਾਂ। ਹੁਣ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ ਤੇ ਬਟ ਜਿਹੜੇ ਲੋਕਾਂ ਦਾ ਸਹਿਯੋਗ ਸਾਨੂੰ ਬਹੁਤ ਘੱਟ ਮਿਲ ਰਿਹਾ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਣ ਲਈ ਕੀ ਉਪਰਾਲਾ ਤੁਹਾਡੇ ਵੱਲੋਂ ਹੋਰ ਕੀਤਾ ਜਾ ਰਿਹਾ ਤੇ ਔਰ ਪਬਲਿਕ ਨੂੰ ਕੀ ਅਪੀਲ ਕਰੋਗੇ?
ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਦੇਖੋ ਕ੍ਰਾਈਮ ਨੂੰ ਅਸੀਂ ਘੱਟ ਕਰਨ ਵਾਸਤੇ ਦਿਨ ਰਾਤ ਇੱਥੇ 24 ਘੰਟੇ ਹਾਜ਼ਰ ਹੈਗੇ ਹਾਂ ਤੇ ਅਸੀਂ ਕਰ ਵੀ ਰਹੇ ਹਾਂ। ਆਲ ਟਾਈਮ ਇੱਥੇ ਪੁਲਿਸ ਅਵੇਲੇਬਲ ਹੁੰਦੀ ਹੈ। ਅਸੀਂ ਰਾਤ ਦੇ ਵਿੱਚ ਵੀ ਚੈਕਿੰਗ ਕਰ ਰਹੇ ਹਾਂ ਜਾਂ ਪੁਲਿਸ ਇਸ ਬਾਰੇ ਚਲੋ ਪਬਲਿਕ ਨੂੰ ਵੀ ਪਤਾ ਹੈ ਕਿ ਪੁਲਿਸ ਐਕਟਿਵ ਆ ਹੁਣ ਇਸ ਟਾਈਮ। ਤੇ ਬਾਕੀ ਮੇਰੀ ਉਹਨਾਂ ਨੂੰ ਇਹ ਦਰਖਾਸਤ ਹੈ ਕਿ ਅਗਰ ਤੁਹਾਨੂੰ ਕੋਈ ਸਸਪੈਕਟਡ ਪਰਸਨ ਲੱਗਦਾ ਹੈ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਰਾਤ ਦੇ ਵਿੱਚ ਪਿੰਡਾਂ ਵਿੱਚ ਕੋਈ ਬਾਈਕ, ਕੋਈ ਬਾਹਰੋਂ ਕੋਈ ਅਣਪਛਾਤਾ ਵਿਅਕਤੀ ਜਿਹੜਾ ਤੁਸੀਂ ਉਹਨੂੰ ਵੈਰੀਫਾਈ ਨਹੀਂ ਕਰਦੇ ਪਰ ਉਹ ਉੱਥੇ ਘੁੰਮ ਰਿਹਾ, ਕਿਸੇ ਨੂੰ ਪਤਾ ਲੱਗਦਾ, ਦੇਖੋ ਉਹਨਾਂ ਦੀ ਜਿਹੜੀ ਪਹਿਚਾਣ ਆ ਅਸੀਂ ਗੁਪਤ ਰੱਖਾਂਗੇ, ਪਰ ਸਾਡੇ ਤੱਕ ਇਹ ਇਨਫੋਰਮੇਸ਼ਨ ਪਹੁੰਚਾਈ ਜਾਵੇ ਕਿ ਹਾਂ ਸੋ ਐਂਡ ਸੋ ਪਰਸਨ ਆ ਜੀ, ਆਹ ਨੰਬਰ ਦੀ ਗੱਡੀ ਹੈ ਜਾਂ ਕੁਝ ਵੀ ਹੈ ਵੀ ਇੱਥੇ ਘੁੰਮ ਰਹੀ ਹੈ, ਤੁਸੀਂ ਰਾਊਂਡ ਅਪ ਕਰੋ ਜਾਂ ਤੁਸੀਂ ਦੇਖੋ। ਸਾਨੂੰ ਉਹਦੇ ਨਾਲ ਇੰਨੀ ਕੁ ਹੈਲਪ ਮਿਲ ਜੂਗੀ ਕਿ ਹਾਂ ਅਗਰ ਉੱਥੇ ਕੁਝ ਹੈ ਤਾਂ ਅਸੀਂ ਇਮੀਡੀਏਟਲੀ ਉੱਥੇ ਪਹੁੰਚ ਕੇ ਐਕਸ਼ਨ ਲਵਾਂਗੇ।
ਜੀ, ਲਾਸਟ ਸਵਾਲ, ਮਾੜੇ ਅਨਸਰਾਂ ਨੂੰ ਜਿਹੜਾ ਆ ਕੀ ਚੇਤਾਵਨੀ ਆ ਤੁਹਾਡੀ?
ਸੋ ਮਾੜੇ ਅਨਸਰਾਂ ਨੂੰ ਮੇਰੀ ਚੇਤਾਵਨੀ ਇਹ ਹੈ ਕਿ ਦੇਖੋ ਤੁਸੀਂ ਜਿੱਦਾਂ ਵੀ ਪਹਿਲਾਂ ਹੁੰਦਾ ਸੀਗਾ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੈ ਜਾਂ ਪੁਲਿਸ ਬਹੁਤ ਸਲੋ ਹੈ, ਸੋ ਪੁਲਿਸ ਬਹੁਤ ਐਕਟਿਵ ਹੈਗੀ ਹੈ। ਸੋ ਹੁਣ ਸਾਡੇ ਕੋਲ ਤਾਂ ਇੱਕ ਦੇਖੋ ਦਰਖਾਸਤ ਵੀ ਆ ਗਈ ਹੈ ਇਸ ਰਿਗਾਰਡਿੰਗ ਕਿ ਪੁਲਿਸ ਵੀ ਚੋਰੀ ਹੋਈ ਹੈ, ਤਾਂ ਅਸੀਂ ਜਿਹੜਾ ਵੀ ਸਾਨੂੰ ਕੋਈ ਮਿਲਦਾ ਅਸੀਂ ਰਾਊਂਡ ਅਪ ਜ਼ਰੂਰ ਕਰਾਂਗੇ। ਤੇ ਜੇਕਰ ਕੋਈ ਇੱਧਰਲੀ ਸਾਈਡ ਤੇ ਹੈ ਜਾਂ ਜੋ ਅਗਰ ਸਮਝਦੇ ਨੇ ਕਿ ਪੁਲਿਸ ਵੀ ਬੈਠੀ ਹੋਈ ਹੈ, ਕੋਈ ਕੰਮ ਨਹੀਂ ਕਰ ਰਹੀ, ਤਾਂ ਉਹ ਗਲਤ ਨੇ। ਤੇ ਜਦੋਂ ਸਾਡੇ ਵੀ ਕੋਈ ਆਉਂਦੇ ਆ, ਸਾਡੀ ਗੇੜ ਵਿੱਚ ਆਏਗਾ, ਅਸੀਂ ਉੱਤੇ ਕਾਰਵਾਈ ਜ਼ਰੂਰ ਕਰਾਂਗੇ।